ਇਹਨਾਂ ਦੇ ਕੋਈ ਸਮਰਸੀਬਲ ਨਹੀਂ ਲੱਗਿਆ ਹੋਇਆ ਖੂਨ ਦਾ ਵੀ ਇਹ ਖੂਨ ਦੇ ਦੇਣਗੇ ਤੇ ਇਹਨਾਂ ਦਾ ਬਣ ਜਾਊਗਾ।
ਫਾਦਰ ਸਾਹਿਬ ਦਾਖਲ ਨੇ ਤਾਂ ਉਹ ਆਪ ਹੀ ਪਹਿਲਾਂ ਕਹਿ ਰਿਹਾ ਵੀ ਮੈਂ ਸੈੱਲ ਡੋਨੇਟ ਨਹੀਂ ਕਰ ਸਕਦਾ, ਜੇ ਮੇਰੇ ਫਾਦਰ ਨੂੰ ਡੇਂਗੂ ਹੈ ਕਿਤੇ ਮੈਨੂੰ ਡੇਂਗੂ ਨਾ ਹੋ ਜਾਵੇ।
ਗੁੱਸਾ ਆਉਂਦਾ ਜਦੋਂ ਕਹਿੰਦਾ ਵੀ ਮੈਂ ਆਪਣੇ ਪਿਓ ਨੂੰ ਨਹੀਂ ਦੇ ਸਕਦਾ, ਤੂੰ ਦੇ ਦੇ।
ਨਵੇਂ ਨਵੇਂ ਬਹਾਨੇ ਕਿ ਅਸੀਂ ਕਦੀ ਡੋਨੇਟ ਕੀਤਾ ਨਹੀਂ ਜਾਂ ਪਹਿਲਾਂ ਅਸੀਂ ਕਮਜ਼ੋਰ ਹਾਂ, ਸਾਡੇ 'ਚ ਪਹਿਲਾਂ ਹੀ ਖੂਨ ਘੱਟ ਹੈ।
ਬਹੁਤ ਸਾਰੇ ਲੋਕ ਕਹਿੰਦੇ ਆ ਕਿ ਨੌਜਵਾਨ ਤਾਂ ਜੀ ਅਵਾਰਾ ਇੱਦਾਂ ਫਿਰਦੇ ਆ, ਮਤਲਬ ਪੁੱਠੇ ਸਿੱਧੇ ਕੰਮ ਕਰਦੇ ਆ।
ਕਈਆਂ ਦੀ ਸਾਨੂੰ ਕਾਲ ਵੀ ਆਉਂਦੀ, ਸਰ ਸਾਡਾ ਬੱਚਾ ਮਾੜੇ ਕੰਮਾਂ 'ਚ ਪੈ ਗਿਆ, ਤੁਸੀਂ ਇਹਨੂੰ ਆਪਣੇ ਨਾਲ ਜੋੜੋ। ਜਿਹੜੀ ਸੁਸਾਇਟੀ ਬਣੀ ਹੋਈ ਹੈ ਸਰ 2019 'ਚ ਬਣੀ ਸੀ, ਹੁਣ ਤੱਕ ਕਿਸੇ ਕੋਲ ਡੋਨੇਸ਼ਨ ਨਹੀਂ ਲਿੱਤੀ ਇੱਕ ਰੁਪਏ। ਤੁਹਾਡੇ ਪਰਿਵਾਰ ਦਾ ਬਲੱਡ ਗਰੁੱਪ ਕਿਹੜਾ ਕਿ ਤੁਸੀਂ ਕਿਉਂ ਨਹੀਂ ਦੇ ਰਹੇ?
On air podcast ਦੇਖ ਰਹੇ ਹੋ, ਮੈਂ ਹਾਂ ਅਨੁਰਾਗ ਸ਼ਰਮਾ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਅਕਸਰ ਅਸੀਂ ਸੁਣਦੇ ਹਾਂ ਕਿ ਨੌਜਵਾਨ ਅਵਾਰਾ ਹੈ, ਨੌਜਵਾਨ ਨਸ਼ੇੜੀ ਹੈ, ਨੌਜਵਾਨ ਸ਼ਰਾਰਤਾਂ ਕਰਦੇ ਆ, ਨੌਜਵਾਨ ਪੁੱਠੇ ਕੰਮ ਕਰਦੇ ਆ। ਪਰ ਇਹ ਗੱਲ ਸਾਰੇ ਨੌਜਵਾਨਾਂ ਲਈ ਨਹੀਂ ਢੁਕਦੀ। ਬਹੁਤ ਸਾਰੇ ਨੌਜਵਾਨ ਇਸ ਤੋਂ ਵਿਪਰੀਤ ਵੀ ਕੰਮ ਕਰਦੇ ਆ। ਬਹੁਤ ਸਾਰੇ ਨੌਜਵਾਨ ਸੇਵਾ ਕਰਦੇ ਆ, ਦੇਸ਼ ਦੀ ਸੇਵਾ ਕਰਦੇ ਆ, ਮਾਂ ਬੋਲੀ ਦੀ ਸੇਵਾ ਕਰਦੇ ਆ, ਆਮ ਸਮਾਜ ਦੇ ਵਿੱਚ ਉਤਰ ਕੇ ਲੋਕਾਂ ਦੀ ਸੇਵਾ ਕਰਦੇ ਆ। ਸੋ ਜਿਹੜੇ ਨੌਜਵਾਨ ਇਹ ਕਰਦੇ ਆ ਫਿਰ ਉਹ ਬਣ ਜਾਂਦੇ ਆ ਖਾਸ ਨੌਜਵਾਨ। ਸੋ ਗੱਲਬਾਤ ਅਸੀਂ ਉਹਨਾਂ ਨਾਲ ਕਰਾਂਗੇ। ਸਾਡੇ ਨਾਲ ਇਸ ਵਕਤ ਮੌਜੂਦ ਨੇ ਸਟੂਡੀਓ ਦੇ ਵਿੱਚ ਆਸ਼ੂ ਸੁਖੇਜਾ ਜੀ। ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਇਹ ਛੋਟੀ ਜਿਹੀ ਉਮਰ ਦਾ ਨੌਜਵਾਨ ਅੱਜ ਮੇਰੇ ਨਾਲ ਬੈਠਾ, ਅਸੀਂ ਇਸ ਦੀ ਇੰਟਰਵਿਊ ਕਰ ਰਹੇ ਹਾਂ। ਖਾਸ ਗੱਲ ਇਹ ਹੈ ਕਿ ਇਹਨਾਂ ਨੇ ਬਹੁਤ ਸਾਰੇ ਆਪਣੇ ਵਰਗੇ, ਆਪਣੀ ਉਮਰ ਦੇ, ਆਪਣੇ ਤੋਂ ਛੋਟੀ ਉਮਰ ਦੇ ਨੌਜਵਾਨਾਂ ਨੂੰ ਆਪਣੇ ਨਾਲ ਲਾਇਆ। 50 ਤੋਂ 60 ਨੌਜਵਾਨ ਇਕੱਠੇ ਹੋ ਕੇ ਖੂਨਦਾਨ ਦੀ ਸੇਵਾ ਨਿਭਾ ਰਹੇ ਨੇ। ਉੱਥੇ ਹੀ ਜਦੋਂ ਆਪਦਾ ਕੋਈ ਵਿਪਤਾ ਆਉਂਦੀ ਹੈ, ਚਾਹੇ ਉਹ ਕੋਵਿਡ ਹੋਵੇ, ਚਾਹੇ ਉਹ ਹੜ੍ਹਾਂ ਦੀ ਮਾਰ ਹੋਵੇ, ਚਾਹੇ ਫਿਰ ਉਹ ਗਰੀਬੀ ਤੋਂ ਤੰਗ ਲੋਕ ਹੋਣ, ਉਹਨਾਂ ਦੀ ਮਦਦ ਲਈ ਇਹ ਦਿਨ ਰਾਤ ਚਿੰਤਾ ਕਰਦੇ ਆ, ਸੇਵਾ ਕਰਦੇ ਆ। ਸੋ ਗੱਲਬਾਤ ਇਹਨਾਂ ਦੇ ਨਾਲ ਕਰਦੇ ਆ। ਅਸੀਂ ਸਵਾਗਤ ਕਰਦੇ ਹਾਂ ਤੁਹਾਡਾ ਤੇ ਤੁਹਾਡੀ ਸੋਚ ਦਾ।
Thank you sir.
ਕਿਸ ਤਰ੍ਹਾਂ ਆਸ਼ੂ, ਇੰਨੀ ਛੋਟੀ ਜਿਹੀ ਉਮਰ 'ਚ ਬਹੁਤ ਸਾਰੀਆਂ ਜ਼ਿੰਮੇਵਾਰੀਆਂ ਹੁੰਦੀਆਂ, ਪੜ੍ਹਾਈ ਦੀ ਹੁੰਦੀ ਹੈ ਜਾਂ ਇੱਕ ਭਵਿੱਖ ਵੱਲ ਬੰਦਾ ਭੱਜ ਰਿਹਾ ਹੁੰਦਾ ਕਿ ਮੈਂ ਭਵਿੱਖ ਬਣਾਉਣਾ, ਕਿਸ ਤਰ੍ਹਾਂ ਤੁਸੀਂ ਸਮਾਜ ਸੇਵਾ ਵਾਲੇ ਪਾਸੇ ਹੋ ਗਏ?
ਸਰ 2019 'ਚ ਜੀ ਮੇਰੇ ਕੋਈ ਰਿਲੇਟਿਵ ਸੀ ਜੀ, ਉਹ ਐਡਮਿਟ ਸੀਗੇ ਤੇ ਉਹਨਾਂ ਨੂੰ ਬਲੱਡ ਨਹੀਂ ਮਿਲਿਆ ਸੀ ਸਰ। ਤੇ ਉਹਨਾਂ ਦੇ ਚਲੋ ਮੇਰੇ ਰਿਲੇਟਿਵ ਸੀ, ਮੈਂ ਨਾਂ ਤਾਂ ਕੀ ਲੈਣਾ, ਤੇ ਉਹਨਾਂ ਦੇ ਘਰ ਦੇ ਹੀ ਮਨਾ ਕਰ ਗਏ ਕਿ ਅਸੀਂ ਖੂਨ ਨਹੀਂ ਦਾਨ ਕਰਨਾ।
ਅਕਸਰ ਹੁੰਦਾ।
ਹਾਂਜੀ। ਤੇ ਮੇਰੀ ਉਦੋਂ ਉਮਰ 19 ਕੁ ਸਾਲ ਸੀ ਸਰ, ਤਾਂ ਮੈਂ ਪਹਿਲੀ ਵਾਰੀ ਇੱਕ ਪ੍ਰਾਈਵੇਟ ਨਿੱਜੀ ਹਸਪਤਾਲ 'ਚ ਮੈਂ ਡੋਨੇਟ ਕੀਤਾ ਸੀ ਸਰ ਬਲੱਡ।
ਜੀ।
ਉਹਨਾਂ ਦੀ ਬਾਈਪਾਸ ਸਰਜਰੀ ਹੋਣੀ ਸੀ, ਤਾਂ ਉਦੋਂ ਮੈਂ ਪਹਿਲੀ ਵਾਰੀ ਬਲੱਡ ਡੋਨੇਟ ਕੀਤਾ ਸੀ ਜੀ।
ਜੀ। ਇਹ ਬੜੀ ਵੱਡੀ ਗੱਲ ਇਹਨਾਂ ਨੇ ਕਹੀ ਹੈ। ਮੈਂ ਵੀ ਬੜੀ ਇਹ ਚੀਜ਼ ਨੂੰ ਮਹਿਸੂਸ ਕੀਤਾ ਕਿ ਇੱਕ ਪਰਿਵਾਰ ਹੁੰਦਾ, ਉਸ ਦਾ ਕੋਈ ਜੀ ਬਿਮਾਰ ਹੁੰਦਾ, ਉਸ ਨੂੰ ਖੂਨ ਦੀ ਜ਼ਰੂਰਤ ਹੁੰਦੀ ਹੈ, ਉਹਨੂੰ ਹਾਲ ਚਾਲ ਪੁੱਛਣ ਵਾਲੇ ਜਾਂ ਦਿਲਾਸਾ ਦੇਣ ਵਾਲੇ ਉੱਥੇ 15 ਬੰਦੇ ਖੜ੍ਹੇ ਹੁੰਦੇ ਆ, ਪਰ ਖੂਨ ਵਾਸਤੇ ਕਿਸੇ ਖੂਨਦਾਨੀ ਨੂੰ ਜਾਂ NGO ਨੂੰ ਕਾਲ ਕਰ ਰਹੇ ਹੁੰਦੇ ਆ। ਇਹ ਕਾਰਨ ਕੀ ਹੈ, ਕਿਉਂ ਆਪਣਾ ਖੂਨ ਨਹੀਂ ਚੈੱਕ ਕਰਾਉਂਦੇ? ਕਈ ਵਾਰ ਤਾਂ B positive ਖੂਨ ਦੇ ਲਈ ਲੋਕ NGO ਵਾਲਿਆਂ ਨੂੰ ਫੋਨ ਕਰਦੇ ਰਹਿੰਦੇ ਕਿ ਯਾਰ ਖੂਨ ਡੋਨੇਟ ਕਰਨ ਲਈ ਸਾਨੂੰ ਬੰਦਾ ਚਾਹੀਦਾ, ਉਹ 15 ਬੰਦੇ ਨਹੀਂ ਚੈੱਕ ਕਰਾਉਂਦੇ। ਇਹ ਬੜੀ ਵੱਡੀ ਵਿਡੰਬਨਾ ਹੈ। ਸੋ ਤੁਹਾਨੂੰ ਵੀ ਐਂ ਲੱਗਿਆ ਵੀ ਪਰਿਵਾਰ ਨਹੀਂ ਅੱਜ ਚੈੱਕ ਕਰਾ ਰਿਹਾ ਜਾਂ ਪਰਿਵਾਰ ਨਹੀਂ ਦੇ ਰਿਹਾ, ਮੈਂ ਦੇ ਦਿੰਦਾ?
ਅਕਸਰ ਐਵੇਂ ਹੀ ਹੁੰਦਾ ਸਰ। ਹੁਣ ਦੇਖੋ, ਹੈਲਪਲਾਈਨ ਨੰਬਰ ਜਿਹੜੇ ਅਸੀਂ ਜਾਰੀ ਕੀਤੇ ਹੋਏ ਨੇ, ਤਾਂ ਰੂਟੀਨ 'ਚ ਜਿਹੜੀ ਕਾਲਸ ਆਉਂਦੀਆਂ ਨੇ, ਅਸੀਂ ਪਹਿਲਾਂ ਹੀ ਪੁੱਛਦੇ ਹਾਂ ਵੀ ਤੁਹਾਡੇ ਪਰਿਵਾਰ ਦਾ ਬਲੱਡ ਗਰੁੱਪ ਕਿਹੜਾ, ਕਿ ਤੁਸੀਂ ਕਿਉਂ ਨਹੀਂ ਦੇ ਰਹੇ? ਨਵੇਂ ਨਵੇਂ ਬਹਾਨੇ ਕਿ ਅਸੀਂ ਕਦੀ ਡੋਨੇਟ ਕੀਤਾ ਨਹੀਂ ਜਾਂ ਪਹਿਲਾਂ ਅਸੀਂ ਕਮਜ਼ੋਰ ਹਾਂ, ਸਾਡੇ 'ਚ ਪਹਿਲਾਂ ਹੀ ਖੂਨ ਘੱਟ ਹੈ। ਜਦੋਂ ਕਿ ਹਾਲਾਂਕਿ ਇਹ ਹੈ ਕਿ ਜਦੋਂ ਚੈੱਕ ਕਰਾਉਂਦੇ ਨੇ ਤਾਂ ਉਹਨਾਂ 'ਚ ਅੱਛੀ ਮਾਤਰਾ 'ਚ ਖੂਨ ਹੁੰਦਾ, ਉਹ ਡੋਨੇਟ ਕਰ ਸਕਦੇ ਨੇ। ਤਾਂ ਵੀ ਚਲੋ ਫਿਰ ਵੀ ਆਪਾਂ ਕਰ ਰਹੇ ਹਾਂ ਸਰ।
ਚਲੋ ਤੁਸੀਂ ਤਾਂ ਸੇਵਾ ਕਰ ਰਹੇ ਹੋ, ਪਰ ਇੱਥੇ ਉਹ ਲੋਕਾਂ ਨੂੰ ਵੀ ਅਸੀਂ ਦੱਸਣਾ ਚਾਹੁੰਦੇ ਹਾਂ ਵੀ ਜਿਹੜੇ NGO ਵਾਲੇ ਲੋਕ ਨੇ ਜਾਂ ਜਿਹੜੇ ਇਸ ਤਰ੍ਹਾਂ ਦੇ ਨੌਜਵਾਨ ਸੇਵਾ ਦੇ ਵਿੱਚ ਲੱਗੇ, ਇਹਨਾਂ ਦੇ ਹੌਸਲਾ ਅਫਜ਼ਾਈ ਕਰਨੀ ਚਾਹੀਦੀ ਹੈ। ਇਹਨਾਂ ਦੇ ਕੋਈ ਸਮਰਸੀਬਲ ਨਹੀਂ ਲੱਗਿਆ ਹੋਇਆ ਖੂਨ ਦਾ ਵੀ ਇਹ ਖੂਨ ਦੇ ਦੇਣਗੇ ਤੇ ਇਹਨਾਂ ਦਾ ਬਣ ਜਾਊਗਾ। ਪਹਿਲਾਂ ਆਪਣੇ ਮਰੀਜ਼ ਲਈ ਆਪ ਤਿਆਰ ਹੋਵੋ। ਜੇਕਰ ਤੁਸੀਂ ਆਪਣੇ ਮਰੀਜ਼ ਨੂੰ ਨਹੀਂ ਦੇ ਸਕਦੇ ਤਾਂ ਕੱਲ੍ਹ ਨੂੰ ਕਿਸੇ ਨੂੰ ਕਿਵੇਂ ਦੋਗੇ, ਇਹ ਵੀ ਵੱਡਾ ਸਵਾਲ ਹੈ। ਆਸ਼ੂ, ਜਜ਼ਬਾ ਕਿੱਥੋਂ ਆਉਂਦਾ ਹੈ? ਤੁਸੀਂ ਅੱਜ 50-60 ਨੌਜਵਾਨਾਂ ਨੂੰ, ਉਹਨਾਂ ਦੇ ਪਰਿਵਾਰਾਂ ਨੂੰ ਨਾਲ ਲੈ ਕੇ ਚੱਲ ਰਹੇ ਹੋ, ਹਰ ਥਾਂ ਦੇ ਉੱਤੇ ਪਹੁੰਚਦੇ ਹੋ, ਗਰੀਬਾਂ ਨੂੰ ਲੰਗਰ ਵੀ ਵੰਡਦੇ ਹੋ, ਹੜ੍ਹ 'ਚ ਵੀ ਮਦਦ ਕਰਦੇ ਹੋ, ਜਜ਼ਬਾ ਕਿਵੇਂ ਮਿਲਦਾ?
ਸਰ ਦੇਖੋ, ਜਜ਼ਬਾ ਦੀ ਗੱਲ ਆ ਗਈ, ਜਦੋਂ ਹੁਣ ਸਾਨੂੰ ਕਾਲ ਆਉਂਦੀ ਹੈ ਨਾ, ਕਿਸੇ ਕਿਸੇ ਵੀ ਕੰਮ ਲਈ ਆਵੇ, ਚਾਹੇ ਬਲੱਡ ਲਈ ਆਵੇ। ਹੁਣ ਦੇਖੋ ਸਾਡਾ ਰਜਿੰਦਰਾ ਖਾਣਾ ਜਾਂਦਾ ਹੈ, ਤਾਂ ਅਸੀਂ ਉੱਥੇ ਜਦੋਂ ਜਾਂਦੇ ਹਾਂ, ਸਾਨੂੰ ਆਪਣੇ ਦੁੱਖ ਭੁੱਲ ਕੇ ਉਹਨਾਂ ਦੇ ਦੁੱਖ ਸਾਨੂੰ ਜ਼ਿਆਦਾ ਲੱਗਦੇ ਨੇ। ਸਾਡੇ ਦੁੱਖ ਵੀ ਹੈਗੇ ਆ, ਤਾਂ ਜਦੋਂ ਅਸੀਂ ਉਹਨਾਂ ਦੇ ਅੱਗੇ ਜਾਂਦੇ ਹਾਂ, ਸਾਨੂੰ ਐਂ ਲੱਗਦਾ ਸਾਡੇ ਦੁੱਖ ਤਾਂ ਇਹਨਾਂ ਲਈ ਕੁਝ ਵੀ ਨਹੀਂ ਹੈ। ਤਾਂ ਸਾਨੂੰ ਅੱਛਾ ਲੱਗਦਾ ਹੈ, ਉਹ ਵੀ ਸਾਨੂੰ ਐਪਰੀਸ਼ੀਏਟ ਕਰਦੇ ਨੇ ਕਿ ਬਹੁਤ ਅੱਛਾ ਕੰਮ ਕਰ ਰਹੇ ਹੋ। ਹੁਣ ਜਿੱਥੇ ਜਾਣਾ ਅਗਲਾ ਇਹੀ ਕਹਿੰਦੇ ਆ ਜੀ ਤੁਸੀਂ ਬਹੁਤ ਅੱਛਾ ਕੰਮ ਕਰ ਰਹੇ ਹੋ, ਚਾਹੇ ਲੰਗਰ ਸੇਵਾ ਹੈ, ਚਾਹੇ ਖੂਨ ਦੀ ਸੇਵਾ ਹੈ। ਹੁਣ ਡੇਂਗੂ ਆਇਆ ਸੀ ਸਰ, ਦੇਖ ਲਓ ਡੇਂਗੂ 'ਚ ਕੀ ਸੀ ਸਰ, ਅਗਰ ਕਿਸੇ ਦੇ ਫਾਦਰ ਸਾਹਿਬ ਦਾਖਲ ਨੇ ਤਾਂ ਉਹ ਆਪ ਹੀ ਪਹਿਲਾਂ ਕਹਿ ਰਿਹਾ ਵੀ ਮੈਂ ਸੈੱਲ ਡੋਨੇਟ ਨਹੀਂ ਕਰ ਸਕਦਾ, ਜੇ ਮੇਰੇ ਫਾਦਰ ਨੂੰ ਡੇਂਗੂ ਹੈ ਕਿਤੇ ਮੈਨੂੰ ਡੇਂਗੂ ਨਾ ਹੋ ਜੇ, ਮੇਰੇ ਸੈੱਲ ਨਾ ਆਪ ਘਟ ਜਾਣ। ਸਭ ਤੋਂ ਵੱਡੀ ਸਮੱਸਿਆ ਸਰ ਇਹੀ ਆ ਰਹੀ ਹੈ ਖੂਨ 'ਚ ਵੀ, ਚਾਹੇ ਸੈੱਲਾਂ ਦੀ ਲਾ ਲਓ, ਵੀ ਆਪ ਖੂਨਦਾਨ ਕਰਨ ਲਈ ਆਪ ਤਿਆਰ ਨਹੀਂ ਨੇ ਲੋਕ।
ਤੁਸੀਂ ਕਿੰਨੀ ਵਾਰ ਖੂਨਦਾਨ ਕਰਤਾ ਤੇ ਕਿੰਨੀ ਵਾਰ ਸੈੱਲ ਦਾਨ?
ਸਰ ਮੈਂ 2019 ਤੋਂ ਜਿਹੜੇ ਪਹਿਲੀ ਡੋਨੇਸ਼ਨ ਸੀ, ਹੁਣ ਤੱਕ ਮੇਰੀਆਂ 22 ਡੋਨੇਸ਼ਨਸ ਬਲੱਡ ਦੀਆਂ ਹੋ ਚੁੱਕੀਆਂ ਨੇ ਤੇ ਜਿਹੜੀ SDP donation, ਜਿਹੜੇ ਪਲੇਟਲੈਟ ਮੈਂ ਦੇ ਚੁੱਕਿਆ, 25 ਪਲੱਸ ਵਾਰ ਮੈਂ ਦੇ ਚੁੱਕਿਆ। ਕਿਉਂਕਿ ਸਰ ਦੇਖੋ, ਜਿਹੜੇ ਸੈੱਲ ਦੀ ਹੈ, ਸੈੱਲ ਦੀ ਤਾਂ ਜਦੋਂ ਡੇਂਗੂ ਸੀਜ਼ਨ ਆਉਂਦਾ ਸਰ ਉਦੋਂ ਹੀ ਲੋੜ ਪੈਂਦੀ ਹੈ। ਜਿਵੇਂ ਹੁਣ ਪੀਕ ਸੀਜ਼ਨ ਸੀ ਸਰ, ਉਦੋਂ ਹੀ ਲੋੜ ਪਿਆ, ਅਦਰਵਾਈਜ਼ ਤਾਂ ਕਈ ਵਾਰ ਬਾਈਪਾਸ ਸਰਜਰੀ ਜਾਂ ਕੈਂਸਰ ਪੇਸ਼ੈਂਟ ਨੂੰ ਤਾਂ ਹੀ ਲੋੜ ਪੈਂਦੀ, ਅਦਰਵਾਈਜ਼ ਇੰਨੀ ਲੋੜ ਨਹੀਂ। ਬਲੱਡ ਦੀ ਕਮੀ ਤਾਂ ਤੁਹਾਨੂੰ ਪਤਾ ਹੀ ਆ ਤਾਂ।
ਨਹੀਂ, ਗੁੱਸਾ ਆਉਂਦਾ ਜਦੋਂ ਕਹਿੰਦਾ ਵੀ ਮੈਂ ਆਪਣੇ ਪਿਓ ਨੂੰ ਨਹੀਂ ਦੇ ਸਕਦਾ, ਤੂੰ ਦੇ ਦੇ ਮੇਰੇ ਪਿਓ ਨੂੰ?
ਸਰ ਦੇਖੋ, ਗੁੱਸਾ ਤਾਂ ਆਉਂਦਾ, ਕਈ ਵਾਰ ਸਾਨੂੰ ਇਹ ਵੀ ਕਹਿਣਾ ਪੈਂਦਾ ਤੁਸੀਂ ਕੋਈ ਨਾ ਅਰੇਂਜ ਕਰ ਲਓ, ਫਿਰ ਸਾਨੂੰ ਸਰ ਮਨ ਦੁਖਦਾ ਕਿ ਉਹਨੇ ਪਤਾ ਨਹੀਂ ਕਿਹੜੀ ਉਮੀਦ ਨਾਲ ਫੋਨ ਕੀਤਾ, ਪਰ ਫਿਰ ਵੀ ਅਸੀਂ ਕਰਦੇ ਹਾਂ ਸਰ। ਪਰ ਤੁਹਾਨੂੰ ਪਤਾ ਹੀ ਹੈ, ਪਰਿਵਾਰ ਅੱਜ ਕੱਲ੍ਹ ਆਪ ਹੀ ਦੇਣ ਨੂੰ ਰੈਡੀ ਨਹੀਂ ਹੈ ਸਰ।
ਕਿਹੜੀ NGO ਚਲਾਉਂਦੇ ਹੋ ਤੇ ਕਿੰਨੇ ਮੈਂਬਰ ਜੁੜੇ ਹੋਏ ਆ?
ਸਰ ਸਾਡੀ ਸੁਸਾਇਟੀ ਦਾ ਨਾਮ ਮਾਂ ਨੈਣੇ ਦੇ ਬੱਚੇ ਸੁਸਾਇਟੀ ਹੈ ਸਰ। ਇਹ 2019 ਚ ਜਦੋਂ ਕੋਵਿਡ ਚੱਲਿਆ ਸੀ ਸਟਾਰਟਿੰਗ, ਤਾਂ ਉਦੋਂ ਅਸੀਂ ਚਾਰ ਜਣਿਆਂ ਨੇ ਮਿਲ ਕੇ ਇੱਕ ਐਂਬੂਲੈਂਸ ਸੇਵਾ ਲਾਈ ਸੀ ਸਰ, ਫ੍ਰੀ ਐਂਬੂਲੈਂਸ ਸੇਵਾ।
ਇਹ ਵੀ ਮੈਂ ਦੱਸਦਾ ਦਰਸ਼ਕਾਂ ਨੂੰ ਵੀ ਇਹ ਨੌਜਵਾਨਾਂ ਕੋਲ ਕਾਰ ਸੀ ਆਪਣੀ, ਕੋਈ ਐਂਬੂਲੈਂਸ ਸੇਵਾ ਜਿਵੇਂ ਕਹਿ ਰਹੇ ਐਂਬੂਲੈਂਸ ਨਹੀਂ ਸੀ, ਕੋਈ ਸਰਕਾਰੀ ਐਂਬੂਲੈਂਸ ਨਹੀਂ ਸੀ, ਇਹਨਾਂ ਕੋਲ ਆਪਣੀ ਕਾਰ ਸੀ। ਇਹ ਚਾਰ ਦੋਸਤ, ਇਹਨਾਂ ਨੇ ਕਿਹਾ ਕਿ ਕਿਸੇ ਨੂੰ ਵੀ ਐਂਬੂਲੈਂਸ ਦੀ ਜ਼ਰੂਰਤ ਹੈ, ਮਤਲਬ ਇਹਨਾਂ ਦੀ ਕਾਰ ਦੀ, ਜਿਹੜੀ ਇਹਨਾਂ ਦੀ ਪਰਸਨਲ ਨਿੱਜੀ ਕਾਰ ਸੀ, ਉਹਦੀ ਜ਼ਰੂਰਤ ਹੈ, ਇਹਨਾਂ ਨੂੰ ਸੰਪਰਕ ਕਰਨ ਤੇ ਇਹ ਲੋਕਾਂ ਨੂੰ ਫਿਰ ਹਸਪਤਾਲ ਤੱਕ ਪਹੁੰਚਾਉਂਦੇ ਸੀ। ਇਸ ਤੋਂ ਇਲਾਵਾ ਬਿਮਾਰ, ਕੋਈ ਆਮ ਬਿਮਾਰ ਵੀ ਹੋਵੇ, ਕੋਈ ਐਕਸੀਡੈਂਟ ਕੇਸ ਹੋਵੇ, ਤਾਂ ਇਹ ਚੱਕ ਕੇ ਉਸ ਨੂੰ ਹਸਪਤਾਲ ਪਹੁੰਚਾਉਣ ਦੇ ਵਿੱਚ ਆਪਣੀ ਗੱਡੀ ਇਸਤੇਮਾਲ ਕਰਦੇ ਸੀ, ਉਹਨੂੰ ਐਂਬੂਲੈਂਸ ਸੇਵਾ ਕਹਿੰਦੇ ਸੀ। ਹਾਂਜੀ, ਕੰਟੀਨਿਊ।
ਤੇ ਸਰ ਉਦੋਂ ਦੋ ਆਪਣੀਆਂ ਨਿੱਜੀ ਕਾਰਾਂ ਸੀਗੀ, ਮੇਰੇ ਹੀ ਸੀ, ਇੱਕ ਮੇਰੇ ਫਰੈਂਡ ਦੀ ਸੀ। ਉਦੋਂ ਸਰ ਅਸੀਂ ਸੇਵਾ ਸ਼ੁਰੂ ਕੀਤੀ ਸੀ 2019 ਚ। ਉਸ ਤੋਂ ਬਾਅਦ ਬਲੱਡ ਦੀ ਸੇਵਾ, ਜਿਵੇਂ ਜਿਵੇਂ ਹੁਣ ਸਰ ਲੰਗਰ ਦੀ ਸੇਵਾ, ਅਲੱਗ-ਅਲੱਗ ਸਰ ਕੰਮ ਕਰ ਰਹੇ ਨੇ।
ਕਿੰਨੇ ਨੌਜਵਾਨ ਜੁੜੇ ਹੋਏ ਨੇ ਅੱਜ ਦੇ ਦਿਨ?
ਸਰ ਦੇਖੋ, ਜਿਹੜੇ ਅਪਡੇਟ ਨੇ ਸਾਡੇ ਕੋਲ, ਜਿਹੜੇ ਹੁਣ ਕੰਟੀਨਿਊ ਜਦੋਂ ਅਸੀਂ ਕਾਲ ਕਰੀਏ, 50 ਤੋਂ 60 ਨੌਜਵਾਨ ਸਾਡੇ ਨਾਲ ਮੁੰਡੇ ਹੈਗੇ ਨੇ ਜੀ, ਜਿਨ੍ਹਾਂ 'ਚ ਲੋਕਲ ਹੀ ਨੇ ਸਾਰੇ।
ਹੂੰ
ਵੈਸੇ ਜੇ ਆਪਾਂ ਉਂਝ ਗੱਲ ਕਰੀਏ, ਸੁਸਾਇਟੀ ਦੇ ਮੈਂਬਰਸ ਦੀ ਗੱਲ ਕਰੀਏ, 900 ਪਲੱਸ ਮੈਂਬਰ ਹੈ ਸਰ ਸਾਡਾ ਹੁਣ, ਜਿਹੜਾ ਗਰੁੱਪ ਵੱਡਾ ਬਣਿਆ ਹੋਇਆ ਜੀ।
ਹੂੰ ਅੱਛਾ, ਸੋ ਵੱਡੀ ਗੱਲ ਹੈ ਜੀ, ਉਮਰ ਛੋਟੀ ਜੀ ਤੇ 900 ਪਲੱਸ ਲੋਕ ਇਹਨਾਂ ਦੀ NGO ਦੇ ਨਾਲ ਜੁੜੇ ਹੋਏ ਆ। ਵੈਸੇ 50 ਤੋਂ 60 ਡੋਨਰ ਜੁੜੇ ਹੋਏ ਆ, ਮਤਲਬ ਕਿਤੇ ਵੀ ਜ਼ਰੂਰਤ ਹੁੰਦੀ ਹੈ ਤੇ 60 ਲੋਕ ਹੁੰਦੇ ਆ, ਕਿਉਂਕਿ ਖੂਨ ਇਸ ਤਰ੍ਹਾਂ ਦੀ ਚੀਜ਼ ਹੈ ਕਿ ਪ੍ਰਮਾਤਮਾ ਨੇ ਤੁਹਾਨੂੰ ਦਾਤ ਬਖਸ਼ੀ ਹੈ ਕਿ ਇਨਸਾਨ ਹੀ ਇਨਸਾਨ ਨੂੰ ਦੇ ਸਕਦਾ। ਇਹ ਨਹੀਂ ਹੈ ਕਿ ਤੁਸੀਂ ਕਿਤੋਂ ਖਰੀਦ ਲਓਗੇ ਜਾਂ ਸਾਇੰਸ ਉਹਨੂੰ ਕ੍ਰੀਏਟ ਕਰ ਰਹੀ ਹੈ, ਐਸਾ ਕੁਝ ਨਹੀਂ ਹੈ। ਸੋ ਬੜਮੁੱਲੀ ਚੀਜ਼ ਹੈ ਜੀ ਖੂਨ, ਔਰ ਇਹਨੂੰ ਦਾਨ ਕਰਨ ਵਾਸਤੇ ਜਿਹੜਾ ਜਜ਼ਬਾ ਹੁੰਦਾ ਉਹ ਐ ਨਹੀਂ ਮਿਲਦਾ ਕਿਤੇ, ਉਹ ਅੰਦਰੋਂ ਹੀ ਪੈਦਾ ਹੁੰਦਾ। ਸੋ ਜਜ਼ਬੇ ਦੀ ਅਸੀਂ ਤੁਹਾਡੇ ਦੀ ਕਦਰ ਕਰਦੇ ਹਾਂ, ਉਸ ਨੂੰ ਸਲੂਟ ਕਰਦੇ ਹਾਂ ਕਿ ਤੁਸੀਂ ਇੰਨੇ ਸਾਰੇ ਨੌਜਵਾਨ, ਬਹੁਤ ਸਾਰੇ ਲੋਕ ਕਹਿੰਦੇ ਆ ਕਿ ਨੌਜਵਾਨ ਤਾਂ ਜੀ ਅਵਾਰਾ ਇੱਦਾਂ ਫਿਰਦੇ ਆ, ਮਤਲਬ ਪੁੱਠੇ ਸਿੱਧੇ ਕੰਮ ਕਰਦੇ ਆ।
ਜੀ ਸਰ।
ਕਿਵੇਂ ਫਿਰ ਤੁਸੀਂ ਕਿਵੇਂ ਸੋਚਦੇ ਹੋ ਲੋਕਾਂ ਨੂੰ?
ਸਰ ਦੇਖੋ, ਜਿਹੜੇ ਤੁਸੀਂ ਗੱਲ ਕੀਤੀ ਹੈ, ਬਿਲਕੁਲ ਸਹੀ ਗੱਲ ਕੀਤੀ ਹੈ, ਹੈ ਵੀ ਸੱਚਾਈ ਵੀ ਹੈ।
ਹੂੰ
ਜਦੋਂ ਅਸੀਂ ਕਿਸੇ ਨੂੰ ਬੁਲਾਉਂਦੇ ਹਾਂ, ਅਕਸਰ ਕੀ ਹੈ ਸਰ, ਸਾਡਾ ਮੋਟਿਵ ਇਹੀ ਰਹਿੰਦਾ ਕਿ ਜਿਸ ਪਰਿਵਾਰ ਨੂੰ ਅਸੀਂ ਖੂਨ ਦਵਾ ਰਹੇ ਹਾਂ ਤਾਂ ਉਹਦਾ ਅਸੀਂ ਆਪਣਾ ਲਿਸਟ 'ਚ ਉਹਦਾ ਬਲੱਡ ਗਰੁੱਪ ਔਰ ਉਹਦਾ ਮੋਬਾਈਲ ਨੰਬਰ ਨੋਟ ਕਰੀਏ।
ਹੂੰ ਹੂੰ ਹੂੰ
ਕਈ ਵਾਰ ਕੀ ਹੁੰਦਾ, ਅਸੀਂ ਉਹਨਾਂ ਨੂੰ ਫੋਨ ਕਰਦੇ ਹਾਂ, ਪਹਿਲਾਂ ਉਹ ਖੂਨਦਾਨ ਨਹੀਂ ਕਰ ਸਕਦੇ ਸੀ, ਨਹੀਂ ਕਰਦੇ, ਅਗਲਾ ਕਹਿੰਦਾ ਮੈਨੂੰ ਡਰ ਲੱਗਦਾ ਜਾਂ ਕੁਛ। ਜਦੋਂ ਉਹਨਾਂ ਨੂੰ ਪਤਾ ਲੱਗਦਾ ਕਿ ਮੇਰੀ ਮਦਰ ਲਈ ਜਾਂ ਮੇਰੇ ਫਾਦਰ ਲਈ ਖੂਨਦਾਨ ਕਰਨਾ ਹੈ ਤਾਂ ਮੈਂ ਵੀ ਕਿਸੇ ਲਈ ਖੂਨ ਦੇਵਾਂ।
ਹੂੰ ਹਾਂ
ਕਈ ਲੋਕ ਕਹਿ ਕੇ ਜਾਂਦੇ ਨੇ ਕਿ ਸਾਡਾ ਨੰਬਰ ਨੋਟ ਕਰ ਲਓ ਸਾਨੂੰ। ਅਸੀਂ ਸਰ ਸਾਡੀ ਸੁਸਾਇਟੀ ਵੱਲੋਂ ਸਿਰਫ ਐਮਰਜੈਂਸੀ ਡੋਨੇਸ਼ਨ ਅਸੀਂ ਕਰਵਾਉਂਦੇ ਹਾਂ।
ਹੂੰ
ਅੱਜ ਤੱਕ ਕਦੀ ਕੈਂਪ ਨਹੀਂ ਲਵਾਇਆ। ਇੱਕ ਹੁਣ ਥੈਲੇਸੀਮੀਆ ਬੱਚਿਆਂ ਲਈ ਕੈਂਪ ਲੱਗਿਆ ਸੀ ਰਾਹੁਲ ਦੇ ਬਰਥਡੇ 'ਤੇ, ਅਦਰਵਾਈਜ਼ ਅਸੀਂ ਕੋਈ ਕੈਂਪ ਨਹੀਂ ਲਵਾਇਆ।
ਹੂੰ ਜੀ। ਹੂੰ
ਸਿਰਫ ਐਮਰਜੈਂਸੀ, ਜਿੱਥੇ ਵੀ ਲੋੜ ਹੈ ਪਟਿਆਲੇ ਦੀ, ਕਿਸੇ ਪਟਿਆਲਾ, ਮੋਹਾਲੀ, ਜਿੱਥੇ ਵੀ ਲੋੜ ਹੈ, ਸਿਰਫ ਐਮਰਜੈਂਸੀ ਡੋਨਰ ਜਾਊਗਾ।
ਹੂੰ
ਤਾਂ ਅਸੀਂ ਐਮਰਜੈਂਸੀ ਕਾਲ ਕਰਦੇ ਹਾਂ ਪਰਿਵਾਰ ਨੂੰ ਕਿ ਤੁਹਾਡਾ ਬੇਟਾ ਹੈਗਾ। ਕਈਆਂ ਦੀ ਸਾਨੂੰ ਕਾਲ ਵੀ ਆਉਂਦੀ, ਸਰ ਸਾਡਾ ਬੱਚਾ ਮਾੜੇ ਕੰਮਾਂ 'ਚ ਪੈ ਗਿਆ, ਤੁਸੀਂ ਇਹਨੂੰ ਆਪਣੇ ਨਾਲ ਜੋੜੋ।
ਹੂੰ ਅੱਛਾ।
ਸਾਡੇ ਨਾਲ ਕਈ ਮੈਂਬਰ ਹੈਗੇ ਆ ਵੀ ਅੱਛਾ ਮਤਲਬ ਸੇਵਾ ਕਰ ਰਹੇ ਨੇ, ਹੁਣ ਉਹ ਨਸ਼ਿਆਂ ਤੋਂ ਦੂਰ ਨੇ, ਸੇਵਾ ਕਰ ਰਹੇ ਨੇ।
ਹੂੰ
ਜਦੋਂ ਉਹਨਾਂ ਨੂੰ ਕਹੋ ਕਿ ਬਲੱਡ ਡੋਨੇਟ ਕਰਿਓ, ਬਲੱਡ ਜਾਂ ਲੰਗਰ ਸੇਵਾ ਜਿਵੇਂ ਹੁੰਦੀ ਹੈ ਸਾਡੀ, ਇੱਕ ਵੀਕ 'ਚ 2 ਦਿਨ ਹੁੰਦੇ ਨੇ ਸਰ, ਲੰਗਰ ਸੇਵਾ 'ਚ ਵੀ ਜਾਂਦੇ ਨੇ ਸਰ।
ਮਤਲਬ ਲੋਕ ਮਾੜੇ ਪਾਸੋਂ ਹਟ ਕੇ ਤੁਹਾਡੇ ਨਾਲ ਜੁੜ ਰਹੇ ਹੈ।
ਬਿਲਕੁਲ ਸਰ, ਬਿਲਕੁਲ ਜੁੜ ਰਹੇ ਨੇ ਸਰ, ਨਸ਼ਿਆਂ ਤੋਂ ਦੂਰ ਜਾ ਰਹੇ ਨੇ, ਚੰਗੇ ਪਾਸੇ ਜਾ ਰਹੇ ਨੇ ਸਰ।
ਹੂੰ
ਕਿਉਂਕਿ ਜੀ
ਚਲੋ, ਇਹ ਤਾਂ ਬਹੁਤ ਅੱਛੀ ਤੁਸੀਂ ਗੱਲ ਦੱਸੀ ਹੈ ਕਿ ਜਿਹੜੇ ਨੌਜਵਾਨ ਕੁਰਾਹੇ ਪੈ ਗਏ, ਉਹਨਾਂ ਦੇ ਮਾਤਾ ਪਿਤਾ ਇਹਨਾਂ ਨੂੰ ਕਾਲ ਕਰਦੇ ਆ ਵੀ ਇਹਨੂੰ ਨਾਲ ਜੋੜੋ।
ਜੀ
ਠੀਕ ਕਹਿ ਰਹੇ ਆ, ਧਿਆਨ ਚੇਂਜ ਕਰਨ ਦੀ ਜ਼ਰੂਰਤ ਹੈ।
ਨਾਲ
ਜਦੋਂ ਬੰਦਾ ਸੇਵਾ ਵਾਲੇ ਭਾਵ 'ਚ ਲੱਗ ਜਾਂਦਾ ਤੇ ਫਿਰ ਉਹ ਸੇਵਾ ਵੱਲ ਧਿਆਨ ਹੋ ਜਾਂਦਾ, ਫਿਰ ਕੁਰੀਤੀਆਂ ਤੋਂ ਦੂਰ ਹੁੰਦਾ।
ਜੀ
ਸੋ ਇੱਥੇ ਇੱਕ ਸਵਾਲ ਇਹ ਵੀ ਬਣ ਜਾਂਦਾ, ਜਿਵੇਂ ਤੁਸੀਂ ਕਹਿੰਦੇ ਹੋ ਕਿ ਰਿਸ਼ਤੇਦਾਰ ਰਿਸ਼ਤੇਦਾਰ ਨੂੰ ਨਹੀਂ ਖੂਨ ਦਿੰਦਾ, ਕਈ ਵਾਰ ਇਹ ਵੀ ਅਸੀਂ ਦੇਖਿਆ ਕਿ ਬਹੁਤ ਸਾਰੇ ਲੋਕ ਜਿਹੜੇ ਹਸਪੀਟਲ ਕਹਿ ਦਿੰਦਾ ਵੀ ਤੁਸੀਂ ਐਕਸਚੇਂਜ ਖੂਨ ਕਰ ਦਿਓ, ਅਗਰ ਤੁਹਾਡੇ ਕੋਲ ਸੇਮ ਮਤਲਬ ਨਹੀਂ ਹੈਗਾ, ਗਰੁੱਪ ਨਹੀਂ ਹੈਗਾ, ਮਤਲਬ ਨੈਗੇਟਿਵ ਗਰੁੱਪ ਨਹੀਂ ਹੈ, ਤੁਸੀਂ ਹੋਰ ਕੋਈ ਖੂਨ ਦੇ ਦਿਓ, ਉਹਦੇ ਲਈ ਵੀ ਤਿਆਰ ਨਹੀਂ ਹੁੰਦੇ।
ਜੀ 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 ਸਰ ਅਕਸਰ ਕੀ ਹੈ ਸਰ, ਦੇਖੋ ਆਪਣੇ ਪਟਿਆਲੇ ਰਜਿੰਦਰਾ ਹਸਪੀਟਲ, ਸਰਕਾਰੀ ਹਸਪੀਟਲ, ਦੇਖੋ ਸਰਕਾਰੀ 'ਚ ਲਾਗਤ ਬਹੁਤ ਜ਼ਿਆਦਾ ਹੈ, ਡੋਨੇਸ਼ਨਸ ਬਹੁਤ ਘੱਟ ਹੋ ਰਹੀਆਂ ਨੇ।
ਹੂੰ ਹੂੰ
ਰੂਟੀਨ ਦੀ ਜਿਹੜੀ ਡੋਨੇਸ਼ਨ ਹੈ, ਵਲੰਟਰੀ ਡੋਨੇਸ਼ਨ ਤਾਂ ਦੇਖੋ ਹੁਣ ਜਿਵੇਂ ਸੀਜ਼ਨ ਚੱਲ ਰਿਹਾ, ਠੰਡ ਦਾ ਸੀਜ਼ਨ ਹੈ ਸਰ, ਠੰਡ ਦੇ ਮੌਸਮ 'ਚ ਕੋਈ ਉੱਠਣ ਨੂੰ ਤਿਆਰ ਨਹੀਂ ਹੈ ਰਜਾਈ 'ਚੋਂ, ਤਾਂ ਡੋਨੇਟ ਤਾਂ ਬੜੀ ਦੂਰ ਦੀ ਗੱਲ ਹੈ, ਕੋਈ ਜਾਂਦਾ ਨਹੀਂ ਸਰ।
ਹਾਂ ਹਾਂ
ਤਾਂ ਕਈ ਵਾਰੀ ਕੀ ਹੁੰਦਾ, ਜਿਹੜੇ ਨੈਗੇਟਿਵ ਗਰੁੱਪ ਨੇ, ਜੇ ਨੈਗੇਟਿਵ ਗਰੁੱਪ ਘੱਟ ਨੇ ਤਾਂ ਲਾਗਤ ਵੀ ਘੱਟ ਹੈ ਉਹਦੀ।
ਹੂੰ
ਕਈ ਵਾਰੀ ਕੀ ਹੁੰਦਾ, ਬਲੱਡ ਬੈਂਕ ਕੋਲ ਨੈਗੇਟਿਵ ਪਿਆ ਤਾਂ ਬਲੱਡ ਬੈਂਕ ਕਹਿੰਦਾ ਕਿ ਰਿਪਲੇਸਮੈਂਟ 'ਚ ਸਾਨੂੰ ਜਿਹੜਾ ਮਰਜ਼ੀ ਬਲੱਡ ਗਰੁੱਪ ਦੇ ਦਿਓ, ਅਦਰ ਕੋਈ ਵੀ ਦੇ ਦਿਓ।
ਹੂੰ
ਤਾਂ ਪਰਿਵਾਰ ਦੇ ਨਵੇਂ ਨਵੇਂ ਬਹਾਨੇ, ਨਵੇਂ ਨਵੇਂ ਬਹਾਨੇ, ਨਹੀਂ ਹੈ ਸਾਡਾ ਚ ਐ ਜੀ, ਸਾਡੇ ਚ ਐਂ।
ਹੂੰ
ਦੇਖੋ ਜੀ, ਅਗਰ ਆਪਾਂ ਚਾਰ ਮੈਂਬਰ ਆ, ਇੱਕ ਮਰੀਜ਼ ਆਪਣਾ ਬੈੱਡ ਤੇ ਪਿਆ, ਤਾਂ ਤਿੰਨ ਮੈਂਬਰ ਆਪਾਂ ਪਹਿਲਾਂ ਚੈੱਕ ਕਰਵਾਈਏ ਆਪਣਾ ਬਲੱਡ ਗਰੁੱਪ ਕੀ ਹੈ। ਅਕਸਰ ਹੁੰਦਾ ਸਰ ਕਿ ਅਗਰ ਤਿੰਨਾਂ ਚੋਂ ਕੋਈ ਚੈੱਕ ਕਰਾਊਗਾ, ਤਿੰਨਾਂ ਚੋਂ ਇੱਕ ਬਲੱਡ ਗਰੁੱਪ ਤਾਂ ਪੱਕਾ ਹੋਣਾ ਹੀ ਹੋਣਾ ਸਰ।
ਪਰ ਉਹ ਡਿਪੈਂਡ ਕਰਦੇ ਆ NGO ਤੇ ਵੀ, NGO ਵਾਲੇ ਤੋਂ ਲੈ ਲਓ।
NGO ਦੇ ਨੰਬਰ ਜਿਹੜੇ ਦਿੱਤੇ ਗਏ ਆ ਸਰ, ਉਹ ਡਿਪੈਂਡ ਉਸ ਤੇ ਆ। ਅਕਸਰ ਕੀ ਹੁੰਦਾ, ਆਪਾਂ ਹਸਪੀਟਲ 'ਚ ਮੰਨ ਕੇ ਚੱਲੋ ਕਿਸੇ ਦਾ ਮਰੀਜ਼ ਦਾਖਲ ਹੈ, ਪਤਾ ਲੈਣ ਆ ਰਹੇ ਨੇ, ਨੌਜਵਾਨ ਆ ਰਹੇ ਨੇ, ਭਰਾ ਆ ਰਿਹਾ, ਮਾਮਾ ਆ ਰਿਹਾ, ਚਾਚਾ ਆ ਰਿਹਾ, ਤਾਇਆ ਆ ਰਿਹਾ, ਉਹਨਾਂ ਨੂੰ ਕਹਿਣਾ ਚਾਹੀਦਾ ਕਿ ਤੁਸੀਂ ਅਗਰ ਤੁਹਾਡਾ ਬਲੱਡ ਗਰੁੱਪ ਸੇਮ, ਤੁਸੀਂ ਡੋਨੇਟ ਕਰੋ। ਅੱਜ ਕੱਲ੍ਹ ਟੈਨਸ਼ਨ ਸਰ ਕੋਈ ਲੈ ਨਹੀਂ ਰਿਹਾ। NGO ਜਿੰਨੀਆਂ ਵੀ ਪਟਿਆਲੇ ਜਿਹੜੀ ਐਕਟਿਵ ਨੇ ਸੰਸਥਾਵਾਂ ਕਈ ਹੈਗੀਆਂ ਨੇ ਸਰ, ਉਹਨਾਂ ਦੇ ਡਿਪੈਂਡ ਹੈ ਸਰ, ਕਾਲਿੰਗ ਕਰ ਦਿੰਦੇ ਨੇ ਸਰ।
ਬਸ ਇਹ NGO ਤੇ ਵੀ ਇੱਕ ਵਾਰ ਦੇਖੋ, ਇਸ ਤਰ੍ਹਾਂ ਹੈ ਵੀ ਉਹਨਾਂ ਨੂੰ ਵੀ ਦਿੱਕਤ ਆਉਂਦੀ ਹੈ, ਉਹ ਵੀ ਕਿੱਥੋਂ ਹਰ ਰੋਜ਼ ਬੰਦੇ ਲੈ ਕੇ ਆਉਣ। 50-60 ਲੋਕ ਜੁੜੇ ਹੋਏ ਆ। ਜਿਹੜਾ ਬੰਦਾ ਇੱਕ ਵਾਰ ਖੂਨ ਦੇ ਦੂਗਾ, 3 ਮਹੀਨੇ 4 ਮਹੀਨੇ ਖੂਨ ਨਹੀਂ ਦੇ ਸਕਦਾ। ਸੈੱਲ ਅਸੀਂ ਮੰਨਦੇ ਆ ਵੀ ਬੰਦਾ ਹਫਤੇ ਬਾਅਦ ਵੀ ਦੇ ਦਿੰਦਾ, 48 ਘੰਟੇ ਬਾਅਦ ਵੀ ਦੇ ਸਕਦਾ, ਪਰ ਖੂਨ ਨਹੀਂ ਦੇ ਸਕਦਾ। ਤੇ ਖੂਨ ਚੀਜ਼ ਇਸ ਤਰ੍ਹਾਂ ਦੀ ਹੈ ਕਿ ਸਿਰਫ ਇਨਸਾਨ ਹੀ ਇਨਸਾਨ ਨੂੰ ਦੇ ਸਕਦਾ। ਸੋ ਇਸ ਸਪੈਸ਼ਲ ਇਸ ਪੋਡਕਾਸਟ ਦਾ ਇਹ ਵੀ ਇੱਕ ਮਤਲਬ ਹੈ ਕਿ ਅਸੀਂ ਅਵੇਅਰ ਕਰੀਏ ਲੋਕਾਂ ਨੂੰ ਵੀ ਯਾਰ ਖੂਨ ਵੀ ਤੁਸੀਂ ਦਾਨ ਕਰਿਆ ਕਰੋ। 18 ਸਾਲ ਤੋਂ ਬਾਅਦ ਕੋਈ ਵੀ ਬੰਦਾ ਖੂਨ ਦਾਨ ਕਰ ਸਕਦਾ, ਉਹਨੂੰ ਕਿਸੇ ਕਿਸਮ ਦੀ ਕੋਈ ਬਿਮਾਰੀ ਨਹੀਂ ਹੁੰਦੀ, ਬਲਕਿ ਖੂਨ ਦਾਨ ਕਰਨ ਦੇ ਬਹੁਤ ਸਾਰੇ ਫਾਇਦੇ ਹੈ, ਨੁਕਸਾਨ ਕੋਈ ਨਹੀਂ ਹੈ। ਸੋ ਇਸ ਕਰਕੇ NGOs ਦੇ ਨਾਲ ਜੁੜੋ, ਚਾਹੇ ਡਾਇਰੈਕਟ ਜੁੜੋ, ਜੇ ਕਿਸੇ ਦੀ ਵੀ ਕਾਲ ਆਉਂਦੀ ਹੈ ਤਾਂ ਖੂਨ ਦਾਨ ਜ਼ਰੂਰ ਕਰਿਆ ਕਰੋ, ਕੈਂਪ ਦੇ ਵਿੱਚ ਕਰੋ, ਹੌਸਲਾ ਖੁੱਲ ਜਾਂਦਾ। ਕਈ ਵਾਰ ਡਰ ਹੁੰਦਾ ਕਿ ਪਤਾ ਨਹੀਂ ਕੀ ਹੋ ਜਾਊਗਾ, ਇੰਨੀ ਕੁ ਸੂਈ ਲੱਗਦੀ ਹੈ ਬੰਦੇ ਦੇ ਔਰ ਖੂਨ ਦਾਨ ਕਰ ਦਿੰਦਾ, ਪਤਾ ਵੀ ਨਹੀਂ ਲੱਗਦਾ। ਉਸ ਤੋਂ ਬਾਅਦ ਨਾ ਕੋਈ ਕਮਜ਼ੋਰੀ, ਬਲਕਿ ਖੂਨ ਤੇਜ਼ੀ ਦੇ ਨਾਲ ਬਣਦਾ ਔਰ ਖੂਨ ਕਲੀਅਰ ਹੋ ਜਾਂਦਾ। ਕਈ ਸਾਰੇ ਟੈਸਟ ਤੁਹਾਡੇ ਮੁਫਤ ਦੇ ਵਿੱਚ ਹੋ ਜਾਂਦੇ ਆ। ਸੋ ਇਸ ਵਾਰ ਕਰਕੇ ਅਸੀਂ ਕਹਿੰਦੇ ਆ ਵੀ ਖੂਨ ਦਾਨ ਜ਼ਰੂਰ ਕਰਿਆ ਕਰੋ। ਸੋ ਇਸ ਤੋਂ ਇਲਾਵਾ ਅਸੀਂ ਦੇਖਿਆ ਕਿ ਹੁਣ ਸਰਦੀਆਂ ਦੇ ਵਿੱਚ ਲੋਕਾਂ ਨੂੰ ਕੰਬਲ, ਜਰਾਬਾਂ, ਟੋਪੀਆਂ ਵੰਡਦੇ ਹੋ।
ਜੀ।
ਇਹ ਫਿਰ ਕਿਵੇਂ ਇਹ ਚੱਲ ਰਿਹਾ ਕੰਮ?
ਸਰ ਦੇਖੋ, ਸਾਡੀ ਸੰਸਥਾ ਦੇ ਜਿਹੜੇ ਮੇਨ ਚੀਫ ਪੈਟਰਨ ਨੇ ਨਰੇਸ਼ ਕੁਮਾਰ ਕਾਕਾ ਜੀ ਨੇ ਸਰ।
ਜੀ ਜੀ
ਤੇ ਪ੍ਰੈਜ਼ੀਡੈਂਟ ਮੈਂ ਆ ਸਰ, ਇੱਕ ਰਾਹੁਲ ਗਰਗ ਆਪਣੇ ਵਾਈਸ ਪ੍ਰੈਜ਼ੀਡੈਂਟ ਨੇ, ਪ੍ਰਵੀਨ ਸ਼ਰਮਾ ਜੀ ਚੇਅਰਮੈਨ ਨੇ। ਉਹ ਬਤੌਰ ਸਰਕਾਰੀ ਮੁਲਾਜ਼ਮ ਵੀ ਨੇ, ਫਿਰ ਵੀ ਉਹ ਸਾਡਾ ਬਹੁਤ ਸਾਥ ਦੇ ਰਹੇ ਨੇ। ਤਾਂ ਇਹਦੇ ਚ ਕੀ ਹੈ ਸਰ, 25 ਮੈਂਬਰ ਨੇ ਸਰ ਟੋਟਲ ਸਾਡੇ, ਜਿਹੜੇ ਸਾਡੇ ਹਮੇਸ਼ਾ ਆਪਾਂ ਸਰ ਸਾਡੀ ਸਭ ਤੋਂ ਜਿਹੜੀ ਸੁਸਾਇਟੀ ਬਣੀ ਹੋਈ ਹੈ ਸਰ, 2019 ਚ ਬਣੀ ਸੀ, ਹੁਣ ਤੱਕ ਕਿਸੇ ਕੋਲ ਡੋਨੇਸ਼ਨ ਨਹੀਂ ਲਿੱਤੀ 1 ਰੁਪਏ ਦੀ ਵੀ।
ਠੀਕ ਹੈ।
ਚਾਹੇ ਕੰਬਲ ਵੰਡਣ ਦੀ ਗੱਲ ਆ ਜੇ, ਚਾਹੇ ਸ਼ੂਜ਼, ਚਾਹੇ ਸੌਕਸ, ਚਾਹੇ ਹੁਣ ਲੰਗਰ ਸੇਵਾ ਜਾਰੀ ਹੈ, ਕਿਸੇ ਕੋਲ ਵੀ ਕੋਈ ਡੋਨੇਸ਼ਨ ਨਹੀਂ ਲਿੱਤੀ। ਅਗਰ ਹਾਂ ਕੋਈ ਕਹਿੰਦਾ ਕਿ ਇਹ ਸਾਡਾ ਮਨ ਕਰਦਾ ਹੈ, ਹੁਣ ਜਿਵੇਂ ਲੰਗਰ ਸੇਵਾ ਸਰ ਹਫਤੇ 'ਚ 2 ਦਿਨ ਨੇ, ਅਸੀਂ ਉਹਨਾਂ ਨੂੰ ਕਹਿ ਦਿੰਦੇ ਆ ਕਿ ਤੁਸੀਂ ਦਾਲ ਲੈ ਆਓ, ਬਣਵਾ ਕੇ ਸਾਨੂੰ ਦਾਲ ਦੇ ਦਿਓ। ਤੇ ਬਿਲਕੁਲ ਜੀ, 25 ਮੈਂਬਰ ਨੇ ਜਿਹੜੇ ਮੇਨ ਐਕਟਿਵ ਨੇ, 10-12 ਮੈਂਬਰ ਨੇ, ਹਿਤੇਸ਼ ਪੁਰੀ ਹੋ ਗਿਆ, ਐਡਵੋਕੇਟ ਸਾਹਿਲ ਬਾਂਸਲ ਹੋ ਗਿਆ, ਸਾਰਥਕ ਹੋ ਗਿਆ, ਪਾਰੁਸ਼ ਹੋ ਗਿਆ, ਬੜੇ ਨੌਜਵਾਨ ਨੇ ਸਰ ਜਿਹੜੇ ਸਾਡੇ ਨਾਲ ਜੁੜੇ ਹੋਏ ਨੇ।
ਮਤਲਬ ਪੈਸੇ ਵਾਲਾ ਚੱਕਰ ਨਹੀਂ ਪਾਇਆ ਹੋਇਆ। ਸੇਵਾ ਕਰ ਦਿਓ।
ਤੇ ਉਹਦੇ ਚ ਕੀ ਹੈ ਸਰ, ਹੁਣ ਜਿਹੜੀ ਲੰਗਰ ਸੇਵਾ ਹੈ ਜੀ, 25 ਮੈਂਬਰਾਂ ਦਾ ਇੱਕ ਗਰੁੱਪ ਬਣਾ ਲਿਆ ਲੰਗਰ ਸੇਵਾ ਦਾ ਸਰ।
ਜੀ।
ਉਹਦੇ ਵਿੱਚ ਕੀ ਹੈ ਸਰ, ਜਿਹੜੀ ਰਜਿੰਦਰਾ ਹਸਪੀਟਲ ਜਿਹੜਾ ਲੰਗਰ, ਦੇਖੋ ਗੁਰਦੁਆਰਾ ਸਾਹਿਬ ਦਾ ਲੰਗਰ ਚੱਲ ਰਿਹਾ ਜੀ ਅੰਦਰ, ਕਾਲੀ ਮਾਤਾ ਮੰਦਿਰ ਤੋਂ ਲੰਗਰ ਜਾਂਦਾ, ਪਰ ਫਿਰ ਵੀ ਲੋੜ ਹੈ।
ਲੋੜ ਹੈ।
ਸਰਕਾਰ ਨੂੰ ਚਾਹੀਦਾ ਕਿ ਉੱਥੇ ਇੱਕ ਆਪਣਾ ਕੋਈ ਬਣਾ ਦੇਣ ਉੱਥੇ ਲੰਗਰ ਦੀ ਕੋਈ ਬਣਾ ਦੇਣ, ਜਿੱਥੇ ਕਿ ਕੋਈ ਟੋਕਨ ਸਿਸਟਮ ਹੋਵੇ, ਕੁਝ ਹੋਵੇ।
ਲੰਗਰ ਦੀ
ਜਿਹੜੇ ਸਰ ਮਰੀਜ਼ ਦੇ ਨਾਲ ਰਿਸ਼ਤੇਦਾਰ ਆਏ ਨੇ ਜਾਂ ਉਹਦੇ ਘਰ ਦੇ ਪਰਿਵਾਰਕ ਮੈਂਬਰ ਨੇ, ਹਫਤਾ ਹਫਤਾ 10-10 ਦਿਨ ਉੱਥੇ ਰਹਿਣਾ ਪੈਂਦਾ ਸਰ ਤਾਂ ਲੰਗਰ ਤੁਹਾਨੂੰ ਪਤਾ ਬਾਹਰ ਦੀ ਤਾਂ ਹਨਾ, ਤੇ ਉਹਦੇ ਚ ਕੀ ਹੈ ਸਰ, ਜਿਹੜੇ 25 ਮੈਂਬਰ ਨੇ, 25 ਮੈਂਬਰ ਆਪਣੇ ਆਪਣੇ ਘਰੋਂ 20 20 25 25 ਫੁਲਕੇ ਆਪਣੇ ਘਰੋਂ ਤਿਆਰ ਕਰਕੇ ਲਿਆਂਦੇ ਨੇ ਸਰ ਉਹ। ਵੀ ਕਿਸੇ ਕੋਲ ਇਹ ਨਹੀਂ ਹੈ ਕਿ ਤੂੰ 100 ਦੇਣਾ, ਤੂੰ 200 ਦੇਣਾ, 25 25 ਫੁਲਕੇ ਆਪਣੇ ਘਰੋਂ ਤਿਆਰ ਕਰਾ ਕੇ ਲਿਆਂਦੇ ਨੇ। ਚਲੋ ਦੇਖੋ ਸਰ, ਮੈਂ ਤਾਂ ਉਹਨਾਂ ਨੌਜਵਾਨਾਂ ਨੂੰ ਸਲੂਟ ਹੈ ਮੇਰਾ ਕਿ ਉਹਨਾਂ ਦੇ ਜਿਹੜੇ ਮਦਰ ਫਾਦਰ ਨੇ, ਉਹ ਇਹ ਕੰਮ ਨੂੰ ਮਨਾ ਨਹੀਂ ਕਰਦੇ ਕਿ ਹਾਂ ਚਲੋ ਅਸੀਂ ਨਹੀਂ ਬਣਾਉਂਦੇ, ਉਹ ਬਣਾ ਕੇ ਦਿੰਦੇ ਨੇ ਤੇ ਉਹ ਮੁੰਡੇ ਨੌਜਵਾਨ ਲੈ ਕੇ ਆਉਂਦੇ ਨੇ। 8:30 ਵਜੇ ਲੰਗਰ ਸਟਾਰਟ ਹੁੰਦਾ, 11 ਵਜੇ ਤੱਕ ਆਪਣਾ ਉੱਥੇ ਲੰਗਰ ਚੱਲਦਾ ਜੀ ਰਜਿੰਦਰਾ ਹਸਪੀਟਲ 'ਚ।
ਚਲੋ, ਬਹੁਤ ਅੱਛੀ ਗੱਲ ਹੈ ਜੀ। ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹ ਨੌਜਵਾਨਾਂ ਨੂੰ ਨਾਲ ਜੋੜਦੇ ਆ। ਮੇਨ ਗੱਲ ਇਹ ਹੈ ਕਿ ਨੌਜਵਾਨ ਜਿਹੜੇ ਗੁੰਮਰਾਹ ਹੋ ਜਾਂਦੇ ਆ ਜਾਂ ਕੁਰਾਹੇ ਪੈ ਜਾਂਦੇ ਆ, ਉਹਨਾਂ ਨੂੰ ਵੀ ਮੋਟੀਵੇਟ ਕਰ ਰਹੇ ਆ। ਉਸ ਤੋਂ ਵੱਡੀ ਗੱਲ ਇਹ ਹੈ ਕਿ ਲੋਕ ਨੌਜਵਾਨਾਂ ਨੂੰ ਇੱਕੋ ਹੀ ਅੱਖ ਨਾਲ ਦੇਖਦੇ ਆ। ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ, ਅੱਖਾਂ ਦੋਹੇ ਵਰਤੋ। ਦੋਨਾਂ ਤਰ੍ਹਾਂ ਦੇ ਲੋਕ ਹੁੰਦੇ ਆ, ਜੋ ਮਾੜੇ ਆ ਉਹਨਾਂ ਨੂੰ ਸੁਧਾਰਨ ਦੀ ਕੋਸ਼ਿਸ਼ ਕਰੋ, ਜਿਹੜੇ ਚੰਗੇ ਆ ਉਹਨਾਂ ਦਾ ਹੌਸਲਾ ਅਫਜ਼ਾਈ ਕਰੋ। ਸੋ ਆਸ਼ੂ, ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਤੁਸੀਂ ਬਹੁਤ ਅੱਛੇ ਅੱਛੇ ਕੰਮ ਜਿਹੜੇ ਹੈ ਉਹ ਕਰ ਰਹੇ ਹੋ। ਬਹੁਤ ਬਹੁਤ ਸ਼ੁਕਰੀਆ।
Thank you sir.